ਇੰਡਸਟਰੀ ਦੀ ਕਮੇਟੀਆਂ ਬਣਾਵਾਂਗੇ। ਅੱਜ ਅਸੀਂ ਤਿੰਨ ਕਮੇਟੀਆਂ ਨੋਟੀਫਾਈ ਕਰਤੀਆਂ। ਪਹਿਲੀਆਂ ਤਿੰਨ ਜਿਹੜੀਆਂ ਕਮੇਟੀਆਂ ਹੈ, ਉਹ ਤਿੰਨੋਂ ਟੈਕਸਟਾਈਲ ਰਿਲੇਟਡ ਹੈ। ਟੈਕਸਟਾਈਲ ਇੱਕ ਇਸ ਤਰ੍ਹਾਂ ਦੀ ਇੰਡਸਟਰੀ ਹੈ ਜਿਹੜੀ ਸਭ ਤੋਂ ਵੱਧ ਰੋਜ਼ਗਾਰ Punjab 'ਚ ਦਿੰਦੀ ਹੈ ਔਰ ਸਭ ਤੋਂ ਜ਼ਿਆਦਾ ਇਨਵੈਸਟਮੈਂਟ ਇਸ ਇੰਡਸਟਰੀ ਦੀ Punjab 'ਚ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਇਨਵੈਸਟਮੈਂਟ ਵੀ ਹੋਰ ਆਵੇ ਤੇ ਇਹਦੇ ਵਿੱਚ ਰੋਜ਼ਗਾਰ ਵੀ ਉਹਦੇ ਨਾਲ ਵਧੇ। ਇਹ ਜਿਹੜੀਆਂ ਤਿੰਨ ਕਮੇਟੀਆਂ ਅਸੀਂ ਬਣਾਈਆਂ, ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਦਿੰਦਾ। ਸ਼੍ਰੀਪਾਲ ਓਸਵਾਲ ਜੀ, ਜਿਹੜੇ ਵਰਧਮਾਨ ਟੈਕਸਟਾਈਲਸ ਦੇ ਹੈਗੇ ਆ ਚੇਅਰਮੈਨ, ਉਹਨਾਂ ਨੂੰ ਪਹਿਲੀ ਕਮੇਟੀ ਦਾ ਚੇਅਰਮੈਨ ਬਣਾਇਆ। ਸੰਦੀਪ ਜੈਨ ਮੌਂਟੇ ਕਾਰਲੋ ਤੋਂ, ਇਹ ਉਹਨਾਂ ਦੇ ਡਾਇਰੈਕਟਰ ਹੈ, ਉਹਨਾਂ ਨੂੰ ਦੂਜੀ ਕਮੇਟੀ ਦਾ ਬਣਾਇਆ ਜਿਹੜੀ ਕਿ ਅਪੈਰਲ ਦੀ ਹੈ। ਸ਼੍ਰੀਪਾਲ ਜੀ ਨੂੰ ਬਣਾਇਆ ਸਪਿਨਿੰਗ ਤੇ ਵੀਵਿੰਗ ਦਾ ਤੇ ਸੰਦੀਪ ਜੈਨ ਨੂੰ ਅਪੈਰਲ ਦਾ। ਮੌਂਟੇ ਕਾਰਲੋ ਇੱਕ one of the largest apparel player ਹੈ ਇੰਡੀਆ 'ਚ। ਔਰ ਤੀਜੀ ਜਿਹੜੀ ਹੈਗੀ ਹੈ ਡਾਈਂਗ ਐਂਡ ਫਿਨਿਸ਼ਿੰਗ, ਉਹਦੇ ਵਿੱਚ ਰਜਨੀਸ਼ ਗੁਪਤਾ ਹੈਗੇ, ਜਿਹੜੇ ਕਿ ਵ- ਬੜੇ ਐਕਟਿਵ ਹੈ ਡਾਈਂਗ ਇੰਡਸਟਰੀ ਨੂੰ ਲੈ ਕੇ, ਉਹਨਾਂ ਦੇ ਮੁੱਦੇ ਚੁੱਕਣ ਲਈ, ਬਾਲਾ ਜੀ ਡਾਈਂਗ ਤੋਂ ਹੈ, ਉਹਨਾਂ ਨੂੰ ਬਣਾਇਆ। ਇਹ ਤਿੰਨ ਕਮੇਟੀਆਂ ਹੈਗੀਆਂ। ਇਹਨਾਂ ਦੀ ਮੈਂਬਰਸ ਦੀ ਵੀ ਲਿਸਟ ਹੈ। ਜੇ ਕਹੋ ਤਾਂ ਮੈਂ ਸੌਰੀ ਜੇ ਕਹੋ ਤਾਂ ਮੈਂ ਪੜ੍ਹ ਦਿੰਦਾ।